ਸਾਨੂੰ ਤਾਂ ਜੀ ਪਤਾ ਨਹੀਂ ਸੀ, ਜਾ ਕੇ ਕੱਢਿਆ ਜੀ ਉੱਥੋਂ ਜਾ ਕੇ, ਸਾਨੂੰ ਕੋਈ ਪਤਾ ਨਹੀਂ ਜੀ।
ਹੂੰ, ਕਿਸ ਤਰ੍ਹਾਂ ਦੇ ਹਾਲਾਤ ਦੇ ਜੋ ਤੁਸੀਂ ਪਹੁੰਚੇ?
ਬਸ ਜੀ ਕੋਈ ਕੋਈ ਸਾਹ ਚੱਲਦੇ, ਵਿੱਚੋਂ ਖਿੱਚ ਕੇ ਕੱਢੇ ਜੀ, ਗੱਡੀ ਤੋੜ ਕੇ ਜੀ।
ਹੂੰ।
ਬੱਚੇ ਜੀ ਤਿੰਨ ਗੁੱਡੀਆਂ ਜੀ, ਇੱਕ ਮੁੰਡਾ ਜੀ।
ਅੱਛਾ, ਕਿੰਨੀ ਕਿੰਨੀ ਕੁ ਉਮਰ ਆ ਉਹਨਾਂ ਦੀ?
ਉਮਰ ਜੀ ਬਸ ਤੁਸੀਂ ਅਠਾਰਾਂ ਕੁ ਸਾਲ ਦੀ ਲਾ ਲਓ ਵੱਡੀ ਕੁੜੀ ਜੀ।
ਅੱਛਾ।
ਇਨਸਾਫ ਮਿਲਣਾ ਚਾਹੀਦਾ ਜੀ, ਗਰੀਬ ਬੰਦਾ ਜੀ।
ਇਹ ਉਹਦੀ ਲੱਦਾ ਹੇੜੀ ਤੋਂ ਸੀ ਜੀ। ਸੁਖ- ਕੀ ਨਾਮ ਸੀ ਉਹਦਾ? ਜਸਵੀਰ ਸਿੰਘ। ਜੀ, ਸੁਖਵੀਰ ਸਿੰਘ। ਇਹ ਮੱਝਾਂ ਲੈ ਕੇ ਆ ਰਹੇ ਤੇ ਆਪਣਾ ਖੰਨਾ ਮੰਡੀ ਤੋਂ ਅਤੇ ਆਪਣੀ ਸਾਈਡ ਆ ਰਹੇ ਤੇ ਇਹਦਾ ਸਲੋ ਤੇ ਸਕਾਰਪੀਓ ਬੜੀ ਤੇਜ਼ ਇਹਨਾਂ ਦੇ ਸਿੱਧੀ ਜ਼ਬਰਦਸਤ ਬਹੁਤ ਭੈੜੀ ਟੱਕਰ ਲੱਗੀ ਵੀ ਖਤਮ ਕਰਤਾ ਬਿਲਕੁਲ ਟੈਂਪੋ। ਅਤੇ ਦੂਸਰੇ ਇੱਕ ਦੇ ਇੱਕ ਜਾਂ ਐਕਸਪਾਇਰ ਹੋ ਗਏ ਅਤੇ ਦੂਸਰੇ ਦੀ ਲੱਤਾਂ ਫ੍ਰੈਕਚਰ ਹੋ ਗਈ ਕਾਫੀ ਜ਼ਿਆਦਾ।
ਬੱਚਿਆਂ ਦੀ ਵੀ ਕਹਿੰਦੇ ਵਿੱਚ ਨਾਲ ਡੈਥ ਹੋ ਗਈ ਦੋ।
ਹਾਂਜੀ, ਮੱਝਾਂ, ਦੋ ਮੱਝਾਂ ਮਰ ਗਈਆਂ, ਤਾਜ਼ੀਆਂ ਸੂਈਆਂ ਵੀਆਂ ਮੱਝਾਂ ਸੀ, ਉਹ ਵੀ ਪਿੱਛੇ ਖਤਮ ਹੋ ਗਈਆਂ। ਪਤਾ ਨਹੀਂ ਲੱਗਿਆ ਜੀ, ਉਹ ਭੱਜ ਗਈ ਗੱਡੀ ਉੱਥੇ ਹੀ ਹੈ, ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਵੀ ਕੌਣ ਸੀ ਕੌਣ ਨਾ।
ਰੌਂਗ ਸਾਈਡ ਤੋਂ ਲਿਆ ਕੇ ਮਾਰੀ ਸੀ?
ਹਾਂਜੀ, ਰੋਂਗ ਸਾਈਡ ਤੋਂ ਜੀ।
ਇਹ ਜਿਹੜਾ ਸਾ- ਸੜਕ ਹਾਦਸਾ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨਾ ਕੁ ਜ਼ਬਰਦਸਤ ਸੀ ਇਹ ਭਿਆਨਕ?
ਇਹ ਬਹੁਤ ਭਿਆਨਕ ਹਾਦਸਾ ਹੋਇਆ ਜੀ। ਇਹ ਜਿਹੜੇ ਕੋਈ ਮੱਝਾਂ ਦਾ ਅੱਜ ਮੰਡੀ ਦਾ ਕੋਈ ਅਠਾਈ ਤਰੀਕ ਦੀ ਮੰਡੀ ਤੀ ਖੰਨਾ, ਉੱਥੋਂ ਬੰਦੇ ਆ ਰਹੇ ਤੇ ਗਰੀਬ ਪਰਿਵਾਰ ਨੇ ਉਹ ਤਿੰਨ।
ਹੂੰ।
ਇਹ ਜੋ ਡਰਾਈਵਰ ਤੀ ਗੱਡੀ ਲਿਜਾਂਦਾ ਸੀ ਕਿਰਾਏ 'ਤੇ ਲੱਦਾਹੇੜੀ ਪਿੰਡ ਤੋਂ।
ਹੂੰ।
ਇਹਦੇ ਤਿੰਨ ਬੱਚੇ ਨੇ, ਗੁੱਡੀਆਂ ਨੇ ਤਿੰਨ ਛੋਟੀਆਂ ਛੋਟੀਆਂ।
ਹੂੰ।
ਗੱਡੀ ਆਊਟ ਸਾਈਡ ਆ ਰਹੀ ਸੀ ਉਹ ਜਿਹੜੀ ਅਮਰਗੜ੍ਹ ਕਿੰਨੀਓ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਗੱਡੀ ਅਸੀਂ ਆਪ ਮੌਕਾ ਦੇਖ ਕੇ ਆਏ ਉੱਥੇ ਜਾ ਕੇ, ਆਪਣੀ ਜਗ੍ਹਾ 'ਤੇ ਸਹੀ ਜਾ ਰਹੀ ਆ, ਉਹਨਾਂ ਨੇ ਆਊਟ ਸਾਈਡ ਆ ਕੇ ਬਹੁਤ ਵੱਡੀ ਜ਼ਬਰਦਸਤ ਸੱਟ ਮਾਰੀ ਇਹ ਬੰਦਿਆਂ ਦੇ। ਅਸੀਂ ਇਹੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਕੋਈ ਗਰੀਬ ਆਦਮੀ ਦਾ ਅੱਗੇ ਬਾਰੇ ਵੀ ਕੁਛ ਬਚਾਅ ਹੁੰਦਾ ਰਹੇ।
ਡੈਥ ਇੱਕ ਦੀ ਹੋਈ ਹੈ?
ਇੱਕ ਦੀ ਡੈਥ ਹੋਈ ਆ, ਜਿਹੜਾ ਦੂਆ ਮੁੰਡਾ ਉਹਦੀਆਂ ਲੱਤਾਂ ਹੁਣ ਇਸ ਤਰ੍ਹਾਂ ਦੀਆਂ ਦੋਏ।
ਹੂੰ।
ਬਾਕੀ ਜਿਹੜੀ ਗੱਡੀ ਆ, ਦੋ ਮੱਝਾਂ ਮਰ ਗਈਆਂ।
ਮਤਲਬ ਕਾਫੀ ਭਿਆਨਕ ਸੀ ਫਿਰ ਇਹ ਮਤਲਬ।
ਬਹੁਤ ਵੱਡਾ ਜ਼ਬਰਦਸਤ ਵੀ ਆਊਟ ਸਾਈਡ ਹੋ ਗਏ ਆ।
ਆਏ ਆ ਦੋ ਮਰੀਜ਼, ਇੱਕ ਬ੍ਰੌਟ ਡੈਡ ਸੀਗੇ। ਸਾਰਾ ਆਪਾਂ ਚੈੱਕਅਪ ਵਗੈਰਾ ਕੀਤਾ, ਔਨ the spot death ਹੋ ਚੁੱਕੀ ਸੀਗੀ probably right before reaching here. ਤੇ ਉਹਨਾਂ ਦਾ ਨਾਮ ਸੁਖਵੀਰ ਸਿੰਘ ਹੈ, ਹਨਾ। ਆਪਾਂ ਬੋਡੀ 'ਚ ਮੋਚਰੀ ਸ਼ਿਫਟ, ਬੋਡੀ ਮੋਚਰੀ ਸ਼ਿਫਟ ਕਰਾਈ ਹੋਈ ਹੈ। ਇੱਕ ਨਾਲ ਉਹਨਾਂ ਦਾ ਸੀ ਦਵਿੰਦਰ ਸਿੰਘ, ਉਹਨਾਂ ਨੂੰ ਰੈਫਰ ਕੀਤਾ ਗਿਆ ਹੈਗਾ ਪਟਿਆਲੇ। ਤੇ ਸੇਮ ਸਾਈਡ ਤੇ ਇੱਕ ਹੋਰ ਐਕਸੀਡੈਂਟ ਹੋਇਆ ਹੈਗਾ, ਉਹ ਪੌਣੇ ਦਸ ਵਜੇ ਪਹੁੰਚੇ ਨੇ।
ਉਹ ਵੀ ਸੇਮ ਕੰਡੀਸ਼ਨ ਤੇ ਹੋਏ?
ਨਹੀਂ, ਉਹ ਥੋੜੇ ਬੈਟਰ ਨੇ, ਬਟ ਉਹਨਾਂ ਦੇ ਸੀਟੀ ਸਕੈਨ ਵਗੈਰਾ ਹੋਣੇ ਆ ਤਾਂ ਉਹ ਪਟਿਆਲੇ ਭੇਜੇ ਆ ਉਹਨਾਂ ਨੂੰ ਵੀ ਕਰਾਉਣ ਲਈ, ਕਿਉਂਕਿ ਵੂੰਡ ਸੀਗਾ ਲੈਸਰੇਟਡ ਸਕੈਲਪ ਤੇ, ਥੋੜਾ ਡੀਪ ਸੀਗਾ। ਸੋ ਟੂ ਰੂਲ ਆਊਟ ਕਿ ਕੋਈ ਸੀਰੀਅਸ ਕੰਡੀਸ਼ਨ ਨਹੀਂ ਹੈਗੀ, ਹੈ ਨਾ, ਨਾ ਬਲੀਡਿੰਗ ਵਗੈਰਾ ਨਹੀਂ ਹੈ ਬ੍ਰੇਨ 'ਚ, ਇਸ ਲਈ ਉਹਨਾਂ ਨੂੰ ਰੈਫਰ ਕੀਤਾ ਗਿਆ।